ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਗੁੱਡ ਮਾਰਨਿੰਗ। ਅੰਮ੍ਰਿਤ ਵੇਲਾ ਹੋ ਗਿਆ ਤੇ ਹੁਣ ਆਪਾਂ ਉੱਠਣਾ ਹੈ ਤੇ ਉੱਠੀਏ ਤੇ ਤਿਆਰ ਹੋ ਕੇ ਪੰਜ ਸਾਢੇ ਪੰਜ ਹੋ ਗਏ ਆ। ਤੇ ਅੱਖਾਂ ਨਾ ਰਾਤ ਨੂੰ ਦਰਦ ਹੋ ਰਹੀ ਸੀ, ਕੋਈ ਇਨਫੈਕਸ਼ਨ ਹੋ ਗਈ ਲੱਗਦੀ, ਲਾਲ ਹੋਈਆਂ ਪਈਆਂ। ਯਾਰਾ ਦੇਖੋ, ਵਾਹ ਜੀ ਵਾਹ, ਕਿਆ ਸੁੰਦਰ ਨਜ਼ਾਰੇ ਨੇ ਜੀ ਪਹਾੜਾਂ ਦੇ। ਦੇਖੋ ਜੀ, ਦੇਖੋ ਜੀ ਸੁੰਦਰ ਨਜ਼ਾਰੇ ਪਹਾੜਾਂ ਦੇ। ਨੇ ਕੱਢੇ ਹੋਏ ਆ ਯਾਰ, ਇਹ ਨਾ ਪੰਛੀਆਂ ਨੂੰ ਪਾਣੇ ਆ, ਇੱਥੇ ਖਿਲਾਰ ਦੇਣੇ ਆਪਾਂ ਤਾਂ ਕਿ ਪੰਛੀ ਇੱਧਰਲੇ ਪਾਸੇ ਨੂੰ ਚੁਗਣ ਆਇਆ ਕਰਨ ਤੇ ਆਪਣਾ ਵਿਹੜਾ ਹਰਿਆ ਭਰਿਆ ਇਹਨਾਂ ਪੰਛੀਆਂ ਦੀ ਆਵਾਜ਼ਾਂ ਨਾਲ ਚਹਿਕੇ। ਰਾਤੀ ਨਵੀਂ ਚਾਦਰ ਲਿਆਂਦੀ ਆਪਾਂ, ਇਹ ਵਿਛਾਉਣ ਲੱਗੇ ਆ ਤੇ ਪੁਰਾਣੀ ਮੈਲੀ ਹੋ ਗਈ, ਉਹ ਚੱਕ ਦੇਣੀ ਆਪਾਂ। ਹੁਣ ਸਾਫ਼ ਸਫਾਈ ਰੱਖਣੀ ਹੈ ਪੂਰੀ ਕਮਰੇ 'ਚ। ਥੋੜਾ ਜਿਹਾ ਸਕਰਬ ਕਰ ਲਈਏ ਮੂੰਹ। ਥੋੜਾ ਗੋਰੇ ਹੋ ਜਾਈਏ, ਮੂੰਹ ਬਹੁਤ ਕਾਲਾ ਹੋ ਗਿਆ ਯਾਰ ਧੁੱਪ 'ਚ ਘੁੰਮ ਕੇ। ਇੱਥੇ ਦਾ ਜਦੋਂ ਆਪਾਂ ਲੁਧਿਆਣੇ ਲੁ- ਲੁਧਿਆਣੇ ਤੋਂ ਆਉਂਦੇ ਹਾਂ ਨਾ ਐਕਟਿਵਾ ਤੇ, ਰਾਹ ਦੇ ਵਿੱਚ ਜਿਹੜਾ ਪੰਜਾਬ ਦਾ ਪ੍ਰਦੂਸ਼ਣ, ਪੰਜਾਬ ਦਾ ਜਿਹੜਾ ਉਧਰੋਂ ਧੁੱਪ ਪੈਂਦੀ ਹੈ ਤਿੱਖੀ, ਉਹਦੇ ਨਾਲ ਚਿਹਰਾ ਕਾਲਾ ਹੋ ਜਾਂਦਾ ਯਾਰ। ਉਹ ਫਿਰ ਨਾ ਥੋੜਾ ਜਿਹਾ ਇੱਥੇ ਤੁਹਾਨੂੰ ਪਤਾ ਹੈ ਮੁੰਡਾ ਜਵਾਨ ਹੈ, ਕੁਆਰਾ ਵਾ, ਇਹ ਕਰਕੇ ਥੋੜਾ ਜਿਹਾ। ਗਾਇਸ, ਸ਼ੂਗਰ ਦਾ ਟੈਸਟ ਕਰਾਉਣ ਲਈ ਆਇਆ ਹਸਪੀਟਲ ਤੇ ਉਸ ਤੋਂ ਬਾਅਦ ਪੱਟੀ ਕਰਾਉਣੀ ਹੈ ਤੇ ਪੱਟੀ ਵਗੈਰਾ ਕਰਾ ਕੇ ਪਹਿਲੇ ਟੈਸਟ ਕਰਾ ਲਵਾਂ। ਭੁੱਖ ਲੱਗੀ, ਮੈਂ ਚਲ ਪੋਹਾ ਖਾ ਲਈਏ ਤੇ ਪੋਹਾ ਖਾ ਕੇ ਹੁਣ ਮੈਂ ਲਿਫਟ ਚੜ੍ਹ ਕੇ ਉੱਪਰ ਚੱਲਿਆ, ਪਰ ਲਿਫਟ ਦਾ ਟਾਈਮ ਬਹੁਤ ਲੱਗਦਾ। ਪੱਟੀ ਲੈਣੀ ਹੈ, ਗਲਵਸ ਲੈ ਲਏ ਹੈ। ਇਹ ਵਾਰਡ 'ਚ ਸ਼ੁਰੂ ਹੋ ਗਈ ਪੱਟੀ ਆਪਣੀ ਹੁਣ। ਡਾਕਟਰ ਸਾਹਿਬ ਬਹੁਤ ਵਧੀਆ ਬੰਦੇ ਨੇ। ਇਹ ਰਿਸ਼ੀ ਮਾਰਕੰਡੇ ਕਾਲਜ ਹੈ, ਬਹੁਤ ਵਧੀਆ ਟ੍ਰੀਟਮੈਂਟ ਕਰਦੇ ਨੇ ਇੱਥੇ। ਤੇ ਮੈਂ ਕਿਹਾ ਚਲੋ ਇੱਥੇ ਕਰਾਉਂਦੇ ਹਾਂ ਟ੍ਰੀਟਮੈਂਟ ਆਪਣਾ ਸਾਰਾ। ਸਟੂਡੈਂਟ ਨੇ ਨਾ ਸਿੱਖਦੇ ਨੇ, ਪੜ੍ਹਾਈ ਕਰਦੇ ਨੇ, ਤਾਂ ਉਹ ਫਿਰ ਉਹਨਾਂ 'ਚ ਚਾਅ ਹੁੰਦਾ ਵੀ ਅਸੀਂ ਵਧੀਆ ਕੰਮ ਕਰੀਏ। ਦੇਖੋ ਚੰਗੀ ਤਰ੍ਹਾਂ ਬੀਟਾਡੀਨ ਦੇ ਨਾਲ ਨਾ ਪਹਿਲੇ ਮੇਰਾ ਜ਼ਖਮ ਸਾਫ਼ ਕਰਦੇ ਆ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਸਪਿਰਟ ਪਾ ਕੇ ਇਹਨੂੰ ਦੁਬਾਰਾ ਸਾਫ਼ ਕਰਨਾ। ਤੀਜੀ ਵਾਰੀ ਫਿਰ ਬੀਟਾਡੀਨ ਲਾ ਕੇ ਫਿਰ ਪੱਟੀ ਕਰਨੀ ਇਹਨਾਂ ਨੇ।
ਸਾਫ ਫਿੰਗਰ ਸਾਫ ਗੌਜ਼ ਲਓ, ਡਰਾਈ ਕਰੋ ਸਾਰਾ ਚੰਗੀ ਤਰ੍ਹਾਂ।
ਹੁਣ ਡਰਾਈ ਸਾਫ਼ ਕਰਦੇ ਪਏ ਆ।
ਫਿੰਗਰ ਨਾਲ ਸਾਰੇ ਚਲਾ ਅੰਦਰ ਉੱਥੇ।
ਦੁਬਾਰਾ ਫਿਰ ਬੀਟਾਡੀਨ ਲਾਣਗੇ। ਦੇਖੋ, ਮਤਲਬ ਕਿ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇਹ ਕੇਅਰ ਕਰਦੇ ਆ ਪੈਰ ਦੀ। ਪੱਟੀ ਹੋ ਗਈ, ਹੁਣ ਘਰੇ ਚੱਲੀਏ ਵਾਪਸ। ਆ ਸਾਹਮਣੇ ਹਨੂਮਾਨ ਜੀ ਦਰਸ਼ਨ ਦੇ ਰਹੇ ਨੇ, ਹਨੂਮਾਨ ਜੀ ਦੇ ਦਰਸ਼ਨ ਕਰੋ ਜੀ। ਪੱਟੀ ਕਰਵਾ ਕੇ ਨਿਕਲਿਆ ਤੇ ਲੀਵਰ ਟੁੱਟ ਗਿਆ। ਹੁਣ ਲੀਵਰ ਪਵਾਉਣ ਲਈ ਮੈਨੂੰ ਕੁਮਾਰ ਹੱਟੀ ਜਾਣਾ ਪੈਣਾ ਉੱਪਰ, ਪੰਜ ਕਿਲੋਮੀਟਰ ਉੱਪਰ, ਛੇ ਕਿਲੋਮੀਟਰ। ਜੇ ਤੁਸੀਂ ਵੀ ਚਾਹੁੰਦੇ ਹੋ ਨਾ ਹਿਮਾਚਲ ਦੇ ਵਿੱਚ ਸੈੱਟ ਹੋਣਾ ਨੇਚਰ ਦੇ ਕੋਲ, ਇੱਥੇ ਤੁਸੀਂ ਕੰਮਕਾਰ ਵੀ ਕਰ ਸਕਦੇ ਹੋ। ਇੱਥੇ ਤੁਸੀਂ ਆ ਕੇ ਦੁਕਾਨ ਲਓ ਰੈਂਟ ਤੇ, ਬਾਈਕ ਮਕੈਨਿਕ ਦਾ ਕੰਮ ਖੋਲੋ, ਕਾਰ ਮਕੈਨਿਕ ਦਾ ਕੰਮ ਖੋਲੋ। ਇੱਧਰ ਇਸ ਇਲਾਕੇ ਦੇ ਵਿੱਚ ਕੋਈ ਮਕੈਨਿਕ ਨਹੀਂ ਹੈਗਾ, ਤੁਸੀਂ ਮਕੈਨਿਕ ਦਾ ਕੰਮ ਖੋਲ ਸਕਦੇ ਹੋ, ਕਾਰ ਮਕੈਨਿਕ, ਬਾਈਕ ਮਕੈਨਿਕ। ਮਤਲਬ ਕਿ ਯੂਨੀਵਰਸਿਟੀ ਹੈ, ਯੂਨੀਵਰਸਿਟੀ ਦੇ ਕੋਲ ਕੋਈ ਬਾਈਕ ਮਕੈਨਿਕ ਨਹੀਂ ਹੈਗਾ, ਸਮਝ ਲਓ। ਮਤਲਬ ਕਿ ਜੇ ਦੁਕਾਨ ਖੋਲ ਜਵੇ ਤਾਂ ਕਿੰਨ- ਕਿੰਨਾ ਕੰਮ ਨਿਕਲ ਸਕਦਾ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਕੰਮ, ਕਰਿਆਨੇ ਦਾ ਕੰਮ ਛੱਡ ਕੇ ਹੋਰ ਵੀ ਕਈ ਕੰਮ ਕਰ ਸਕਦੇ ਹੋ। ਰੈਡੀਮੇਡ ਦਾ ਕਰ ਸਕਦੇ ਹੋ, ਕੱਪੜਿਆਂ ਦਾ ਕਰ ਸਕਦੇ ਹੋ, ਕੁਛ ਬਰਤਨਾਂ ਦਾ ਕੰਮ ਕਰ ਸਕਦੇ ਹੋ। ਵਾਹ ਜੀ, ਆਹ ਦੇਖੋ ਜੀ ਸਾਹਮਣੇ ਝਾਕਾ, इसको बोलते हैं खूबसूरती। ਤੁਸੀਂ ਇੱਥੇ ਖੇਤੀਬਾੜੀ ਕਰ ਸਕਦੇ ਹੋ, ਜਗ੍ਹਾ ਕਿਰਾਏ ਠੇਕੇ ਤੇ ਲੈ ਕੇ ਟਮਾਟਰ, ਸ਼ਿਮਲਾ ਮਿਰਚ, ਵੱਡੀ ਅਚਾਰੀ ਮਿਰਚ, ਛੋਟੀ ਮਿਰਚ, ਖੀਰੇ, ਘੀਆ, ਕੱਦੂ, ਪੇਠਾ, ਮਤਲਬ ਕਿ ਕਈ ਤਰ੍ਹਾਂ ਦੀਆਂ ਸਬਜ਼ੀਆਂ ਨੇ ਜਿਹੜੀਆਂ ਇੱਧਰ ਹੁੰਦੀਆਂ ਨੇ। ਮੱਕੀ, ਤੁਸੀਂ ਇੱਥੇ ਖੇਤੀਬਾੜੀ ਵੀ ਕਰ ਸਕਦੇ ਹੋ, ਐਪਲ ਦੇ ਬਾਗ ਵੀ ਲਾ ਸਕਦੇ ਹੋ। ਤੁਹਾਡੇ ਤੇ ਚਾਹੀਦਾ ਵੀ ਤੁਸੀਂ ਕੀ ਕਰਨਾ। ਲਓ ਜੀ, ਆਪਾਂ ਨੂੰ ਇੱਥੇ ਕੋਈ ਮਕੈਨਿਕ ਨਹੀਂ ਲੱਭਿਆ ਬਾਈਕ ਦਾ। ਮਤਲਬ ਕਿ ਆਪਣੀ ਟੂ ਵੀਲਰ ਖਰਾਬ ਹੋ ਜਾਵੇ ਤਾਂ ਉਹਦੀ ਰਿਪੇਅਰਿੰਗ ਲਈ ਘੱਟੋ ਘੱਟ ਵੀ ਮੇਰੇ ਰੂਮ ਤੋਂ ਪੰਦਰਾਂ ਕਿਲੋਮੀਟਰ ਦੂਰ ਜਾਣਾ ਪਏਗਾ।
ਤੇ ਜੇ ਕੋਈ ਆਪਣਾ ਪੰਜਾਬੀ ਭਰਾ ਮਕੈਨਿਕ ਹੀ ਜਾਣਦਾ, ਉਹ ਇੱਥੇ ਆ ਜਾਵੇ, ਮੈਂ ਉਹਦੀ ਪੂਰੀ ਦੁਕਾਨ ਲੱਭਣ 'ਚ ਸਹਾਇਤਾ ਕਰਾਂਗਾ। ਤੇ ਜੇ ਪੈਸੇ ਨਹੀਂ ਲਾ ਸਕਦਾ, ਮੈਂ ਪੈਸੇ ਵੀ ਨਾਲ ਲਾਵਾਂਗਾ। ਪਾਰਟਨਰਸ਼ਿਪ ਤੇ ਇੱਥੇ ਬਾਈਕ ਮਕੈਨਿਕ ਦੀ ਦੁਕਾਨ ਖੋਲ੍ਹ ਲਵੇ ਕੋਈ ਬੰਦਾ, ਟ੍ਰੇਨਡ ਬੰਦਾ ਕੰਮ ਕਰਨ ਦਾ ਜਿਹੜਾ ਚਾਹਵਾਨ ਇੱਥੇ ਆ ਜਾਵੇ, ਸਪੇਅਰ ਪਾਰਟ ਵਗੈਰਾ ਵੀ ਪਾ ਦਾਂਗੇ। ਆ ਫਲੈਟ ਹੈਗੇ ਆ ਜੀ, ਆ ਫਲੈਟ ਤੁਸੀਂ ਲੈ ਸਕਦੇ ਹੋ, three B H K for sale। ਮਤਲਬ ਕਿ ਜੇ ਤੁਹਾਡੇ ਕੋਲ ਪੈਸੇ ਅਲਾਉ ਕਰਦੇ ਆ ਨਾ, ਜੇਬ ਅਲਾਉ ਕਰਦੀ ਤੁਹਾਡੀ, ਤਾਂ ਤੁਸੀਂ ਇੱਥੇ ਫਲੈਟ ਵੀ ਖਰੀਦ ਸਕਦੇ ਹੋ। ਦੇਖੋ ਜੀ, ਔਰ ਏਰੀਆ ਦਾ ਵਿਊ ਦੇਖੋ ਕਿੰਨਾ ਸੁੰਦਰ ਹੈ। ਆਹ ਦੇਖੋ, ਹਰਿਆਲੀ ਹਰਿਆਲੀ ਜਿੱਥੇ ਤੱਕ ਨਿਗਾਹ ਮਾਰੋਗੇ। ਇਹ ਆ ਇੱਕ ਰਸਤੇ ਦੇ ਵਿੱਚ ਇੱਕ ਪੁਆਇੰਟ ਇੱਧਰ ਆਇਆ, ਵਿਊ ਪੁਆਇੰਟ ਜਿਹਨੂੰ ਆਪਾਂ ਕਹਿ ਦਿੰਦੇ ਆ। ਝਾਕਾ ਦੇਖੋ ਕਿੰਨਾ ਸੋਹਣਾ ਜੀ। ਦੇਖੋ ਜੀ, ਆ ਕਿੰਨੀਆਂ ਹੀ ਚੋਟੀਆਂ ਨੇ, ਗਿਣ ਲਓ। ਆ ਟੋਪ ਗਿਣੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਕਈ ਟੋਪ ਇੱਥੋਂ ਦਿਖਦੇ ਨੇ, ਕਈ ਚੋਟੀਆਂ ਦਿਖਦੀਆਂ ਨੇ। ਤੇ ਆ ਐਮ ਐਮ ਯੂ ਵਾਲੇ ਹਨੂਮਾਨ ਜੀ, ਇਹ ਵੀ ਨਜ਼ਰ ਆ ਰਹੇ ਨੇ। ਉਹ ਦੇਖੋ ਕਿਆ ਝਾਕਾ ਸੁੰਦਰ ਜੀ, ਹਨਾ। ਲਓ ਜੀ, ਦੇਖੋ ਸੁੰਦਰ ਵਾਦੀਆਂ ਦੇ ਨਜ਼ਾਰੇ। ਲੋ ਜੀ, ਵਾਹ ਜੀ ਵਾਹ। ਧਰਮਪੁਰ ਆਇਆ ਸੀ ਤੇ ਇੱਥੇ ਨਾ ਸਿੱਡੂ ਬਣਾਉਂਦੇ ਆ ਬਿਲਕੁਲ ਫਰੈਸ਼ ਅੱਖਾਂ ਸਾਹਮਣੇ, ਤੇ ਇਹਨਾਂ ਨੇ ਮੇਰੇ ਸਾਹਮਣੇ ਬਣਾ ਕੇ ਹੁਣ ਵਿੱਚ ਲਾਤਾ ਸਟੀਮ ਦੇ, ਤੇ ਥੋੜ੍ਹਾ ਜਿਹਾ ਦਸ ਪੰਦਰਾਂ ਮਿੰਟ ਲੱਗਣਗੇ ਪੱਕਣ ਨੂੰ। ਤੇ ਸਾਹਮਣੇ ਗਿਆਨੀ ਦਾ ਢਾਬਾ ਵਾ ਇਹਨਾਂ ਦੀ ਦੁਕਾਨ ਦੇ ਸਾਹਮਣੇ, ਜੇ ਤੁਸੀਂ ਖਾਣਾ ਚਾਹੁੰਦੇ ਹੋ ਧਰਮਪੁਰ ਦੇ ਵਿੱਚ ਸਾਹਮਣੇ ਆ ਗਿਆਨੀ ਦਾ ਢਾਬਾ ਇਹਦੇ।
ਲੋ ਜੀ, ਦੇਖੋ ਜੀ ਸੁੰਦਰ ਵਾਦੀਆਂ ਦੇ ਨਜ਼ਾਰੇ। ਇੱਧਰ ਇੱਕ ਆਪਣੇ ਵਾਕਫ ਰਹਿੰਦੇ ਆ ਬਜ਼ੁਰਗ, ਜਿਹੜੇ ਕਿ ਸਰਕਾਰੀ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰ ਨੇ, ਇੱਥੇ ਮਕਾਨ ਲੈ ਕੇ ਰਹਿ ਰਹੇ ਨੇ। ਦੋ ਬਜ਼ੁਰਗ ਨੇ, ਉਹਨਾਂ ਚੋਂ ਇੱਕ ਆਪਣੇ ਪਿੰਡੋਂ ਗਏ ਹੋਏ ਆ ਮੋਗੇ ਤੇ ਇੱਕ ਇੱਥੇ ਨੇ ਅਜੇ। ਮੈਂ ਕਿਹਾ ਚਲੋ ਉਹਨਾਂ ਦਾ ਮੇਲ ਮਿਲਾਪ ਕਰਾਈਏ। ਲਓ ਜੀ, ਇੱਥੇ ਦਾ ਵਿਊ ਦੇਖੋ ਤੁਸੀਂ, ਕਿਆ ਸ਼ਾਨਦਾਰ ਵਿਊ ਹੈ ਕਿ ਤੁਸੀਂ ਇੱਧਰ ਆ ਕੇ ਰਹਿਣਾ ਨਹੀਂ ਚਾਹੋਗੇ। ਆਓ ਫਿਰ ਫਟਾਫਟ। ਕੰਮ ਨਹੀਂ ਮੁੱਕਣੇ, ਬੰਦਾ ਹੀ ਮੁੱਕਣਾ ਹਮੇਸ਼ਾ। ਕੰਮ ਕਦੇ ਨਹੀਂ ਪੂਰੇ ਹੋਣੇ, ਹਮੇਸ਼ਾ ਜਦੋਂ ਵੀ ਹੋਣਾ ਬੰਦਾ ਹੀ ਪੂਰਾ ਹੋਣਾ। ਇਸ ਕਰਕੇ ਆਪਣੇ ਕੰਮਾਂ ਚੋਂ ਟਾਈਮ ਕੱਢ ਕੇ ਪਰਮਾਤਮਾ ਨੂੰ ਕੁਦਰਤ ਦੇ ਰੂਪ ਦੇ ਵਿੱਚ ਇੰਜੋਏ ਕਰਨ ਦੇ ਲਈ ਪਰਮਾਤਮਾ ਨੂੰ ਤੇ ਇੱਥੇ ਆਓ। ਆਹ ਦੇਖੋ ਸ਼ੇਰ, ਦੇਖੋ ਕਿੰਨੇ ਸੋਹਣੇ ਸੋਹਣੇ ਵਿਊ ਨੇ, ਘਰ ਕਿੰਨੇ ਸੋਹਣੇ ਸੋਹਣੇ ਦੇਖੋ। ਦੇਖੇ ਇੱਧਰ ਸੋਹਣੇ ਸੋਹਣੇ ਘਰ ਕਦੇ? ਦੇਖੋ, ਇਹੀ ਹੈ ਆਨੰਦ, ਇਹੀ ਹੈ ਕੁਦਰਤ। ਦੇਖੋ ਕਿੰਨੇ ਸੋਹਣੇ ਸੋਹਣੇ ਵਿਊ ਨੇ। ਦੇਖੋ ਜਿੱਥੇ ਆਪਾਂ ਪਹੁੰਚਣਾ ਸੀ, ਆਹ ਘਰ ਪਹੁੰਚ ਗਏ ਆਪਾਂ। ਤੇ ਆਹ ਦੇਖੋ, ਤੁਹਾਨੂੰ ਇੱਥੋਂ ਚੀਜ਼ ਦਿਖਾਵਾਂ ਇੱਕ ਮੈਂ। ਇਹ ਆਹ ਦੇਖੋ ਕਿੰਨੀ ਦੂਰ ਤੱਕ ਸ਼ਹਿਰ ਦਿਖਦਾ ਪਿਆ। ਆਹ ਦੇਖੋ, ਪਤਾ ਹੀ ਨਹੀਂ ਕਿੰਨੇ ਘੱਟੋ ਘੱਟ ਸੌ ਕਿਲੋਮੀਟਰ ਦੂਰ ਦਾ ਏਰੀਆ ਹੈ ਜਿਹੜਾ ਤੁਹਾਨੂੰ ਇੱਥੇ ਦਿਖ ਰਿਹਾ ਜ਼ੂਮ ਦੇ ਵਿੱਚ। ਬਹੁਤ ਦੂਰ ਦਾ ਏਰੀਆ ਵਾ। ਉੱਧਰ ਘਰੋਂ ਚਾਹ ਚੂਹ ਪੀ ਕੇ ਆਪਾਂ ਨਿਕਲ ਆਏ ਆ। ਮੀਂਹ ਪੈਣ ਲੱਗ ਪਿਆ ਵਾ। ਆਹ ਦੇਖੋ, ਐਕਟਿਵਾ ਗਿੱਲੀ ਹੋ ਗਈ ਆ। ਤੇ ਆਹ ਇਸ ਤਰ੍ਹਾਂ ਦਾ ਇੱਥੇ ਵਿਊ ਬਣਦਾ। ਇਹ ਉੱਪਰੋਂ ਟ੍ਰੇਨ ਨਿਕਲਦੀ ਆ ਉਹ ਹਾਈਟ ਦੇ ਉੱਤੋਂ ਦੀ। ਆਹ ਦੇਖੋ, ਜਿਵੇਂ ਆਹ ਗਾਂ ਚਰਦੀ ਪਈ ਹੈ ਨਾ, ਇਹ ਜਿਹੜੀਆਂ ਗਾਵਾਂ ਜੰਗਲ 'ਚ ਚਰਦੀਆਂ ਨੇ ਨਾ, ਜਿਹੜੀ ਇਹ ਜੜੀ ਬੂਟੀਆਂ ਖਾਂਦੀਆਂ ਨੇ ਚੁਣ ਚੁਣ ਕੇ, ਇਹਨਾਂ ਨੂੰ ਪਛਾਣ ਆ ਗਾਵਾਂ ਨੂੰ। ਤੇ ਉਹ ਜੜੀ ਬੂਟੀਆਂ ਵਾਲਾ ਦੇਸੀ ਘਿਓ ਹੈ ਨਾ, ਉਹ ਦੇਸੀ ਘਿਓ ਬੜਾ ਵਧੀਆ ਵਾ। ਸਤਾਰਾਂ ਸੌ ਰੁਪਏ ਕਿਲੋ, ਸੋਲਾਂ ਸੌ ਰੁਪਏ ਕਿਲੋ ਇੱਥੋਂ ਮਿਲਦਾ ਤੇ ਪੰਜਾਬ ਪਹੁੰਚਾਈਦਾ ਤੇ ਦੋ ਹਜ਼ਾਰ ਰੁਪਏ ਲਈਦੇ ਆ। ਦੋ ਤਿੰਨ ਸੌ ਰੁਪਏ ਖਰਚਾ ਪਹੁੰਚਾਉਣ ਦਾ ਲਈਦਾ। ਤੇ ਜੇ ਤੁਹਾਨੂੰ ਕਿਸੇ ਨੂੰ ਚਾਹੀਦਾ ਹੋਵੇ ਤਾਂ ਮੇਰਾ ਨੰਬਰ ਦੋ ਅੱਠ ਦੋ ਜ਼ੀਰੋ ਦੋ ਅੱਠ ਛੇ ਚਾਰ। ਇਹ ਜਿਹੜਾ ਗਾਂ ਵਾ ਨਾ ਦੇਸੀ ਘਿਓ, ਜਿਹੜਾ ਗਾਂ ਦਾ ਦੇਸੀ ਘਿਓ, ਇਹ ਅੰਮ੍ਰਿਤ ਹੈ, ਦਵਾਈ ਹੈ ਇੱਕ ਤਰੀਕੇ ਦੀ। ਤੇ ਤੁਸੀਂ ਇਹਦੀਆਂ ਦੋ ਬੂੰਦਾਂ ਨੱਕ 'ਚ ਪਾ ਲਓ, ਸਵੇਰੇ ਤੇ ਰਾਤ ਨੂੰ ਸੌਣ ਲੱਗਿਆ। ਤੇ ਮੈਂ ਕਹਿੰਦਾ ਕਿ ਤੁਸੀਂ ਦੋ ਬੂੰਦਾਂ ਦੀ ਧੁੰਨੀ ਚ ਪਾ ਲਓ, ਦੋ ਨੱਕ ਚ ਪਾ ਲਓ ਬਸ, ਤੇ ਤੁਸੀਂ ਇਹਦਾ ਮੁੜ ਕੇ ਤਜਰਬਾ ਦੇਖਿਓ ਵੀ ਤੁਹਾਨੂੰ ਡਾਕਟਰਾਂ ਦੀਆਂ ਦਵਾਈਆਂ ਸਭ ਘਟ ਜਾਣੀਆਂ ਤੁਹਾਡੀਆਂ, ਨਾ ਬੀਪੀ ਦੀ ਪ੍ਰੋਬਲਮ ਰਹਿਣੀ, ਨਾ ਸ਼ੂਗਰ ਦੀ, ਹਰ ਚੀਜ਼ ਠੀਕ ਹੋ ਜਾਣੀ ਹੈ, ਨਾ ਪੇਟ ਦੀਆਂ ਬਿਮਾਰੀਆਂ ਰਹਿਣੀਆਂ। ਤੇ ਇਹ ਦੇਸੀ ਘਿਓ ਬਹੁਤ ਵਧੀਆ ਹੁੰਦਾ, ਤੁਸੀਂ ਮੰਗਵਾਉਣਾ ਚਾਹੋ ਤਾਂ ਮੇਰੇ ਤੋਂ ਮੰਗਵਾ ਸਕਦੇ ਹੋ। ਬਹੁਤ ਮੁਸ਼ਕਲ ਨਾਲ ਲੱਭਣਾ ਪੈਂਦਾ ਪਿੰਡਾਂ 'ਚੋਂ, ਬਹੁਤ ਔਖਾ ਮਿਲਦਾ ਵਾ। ਇੱਥੋਂ ਦੀ ਦੇਖੋ ਵਿਊ, ਆ ਨੀਚੇ ਟ੍ਰੇਨ ਦੀ ਪਟਰੀ ਹੈ ਜੀ, ਆ ਦੇਖੋ ਟੋਏ ਟ੍ਰੇਨ ਦੀ। ਇਹ ਇੱਧਰ ਇੱਕ ਟਨਲ ਹੈਗੀ, ਟਨਲ ਦੇ ਵਿੱਚੋਂ ਟ੍ਰੇਨ ਲੰਘਦੀ ਹੈ ਤੇ ਇੱਧਰ ਜਾ ਕੇ ਫਿਰ ਟਨਲ ਆ ਜਾਂਦੀ ਅੱਗੇ। ਉਹ ਤੁਸੀਂ ਇੱਥੋਂ ਦਿਖਣੀ ਨਹੀਂ ਕਿਉਂਕਿ ਝਾੜੀਆਂ ਦੇ ਵਿੱਚ ਲੁਕੀ ਹੋਈ ਹੈ ਟਨਲ। ਤੇ ਆ ਇੰਨਾ ਸੋਹਣਾ ਇਹ ਉੱਪਰ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰਾ ਵਲੋਗ ਹੈ, ਇਹ ਵਲੋਗ ਹੈ ਸਾਰਾ ਉੱਪਰ। ਤੇ ਆ ਪੁੱਲ ਜਿਹੜਾ, ਤੁਸੀਂ ਜਦੋਂ ਵੀ ਇੱਧਰ ਆਣਾ ਨਾ ਕੁਮਾਰ ਹੱਟੀ ਵੱਲ, ਆਹ ਪੁੱਲ ਨਹੀਂ ਚੜ੍ਹਨਾ, ਆਹ ਪੁੱਲ ਦੇ ਥੱਲੇ ਦੀ ਕੁਮਾਰ ਹੱਟੀ ਹੈ, ਉੱਪਰੋਂ ਲੰਘ ਜਾਓਗੇ ਤਾਂ ਸੋਲਨ ਚਲੇ ਜਾਓਗੇ। ਆਹ ਪੁੱਲ ਜਾਂਦਾ ਸੋਲਨ ਵੱਲ ਤੇ ਪੁੱਲ ਦੇ ਨੀਚੋਂ ਕੁਮਾਰ ਹੱਟੀ ਤੇ ਅੱਗੋਂ ਬਰਗਰ ਵੈਲੀ, ਤੇ ਨੀਚੋਂ ਇੱਕ ਰੋਡ ਮੁੜਦੀ, ਉਹ ਨਾਨ ਰੋਡ ਨੂੰ ਮੁੜਦੀ ਹੈ, ਪੌਂਟਾ ਸਾਹਿਬ ਵੱਲ ਨੂੰ ਚਲੀ ਜਾਂਦੀ ਹੈ। ਇੱਥੋਂ ਪੌਂਟਾ ਸਾਹਿਬ ਇੱਕ ਸੌ ਵੀਹ ਕਿਲੋਮੀਟਰ ਦੂਰ ਹੈ। ਇਹ ਆਹ ਜਿਹੜੀ ਉੱਪਰ ਜਿਹੜੀ ਰੋਡ ਹੈ ਨਾ, ਇਹ ਸ਼ਿਮਲਾ ਹਾਈਵੇ ਵੜੋਗ ਸਾਰਾ ਇੱਧਰ ਨੂੰ। ਆ ਆ ਮੰਦਿਰ ਜਿਹਾ ਦੇਖ ਰਹੇ ਹੋ, ਇਹ ਮੰਦਿਰ ਦੇ ਕੋਲੋਂ ਸੜਕ ਲੰਘ ਰਹੀ ਹੈ, ਆਪਾਂ ਨੂੰ ਇਹਦੇ ਵਿੱਚੋਂ ਨਹੀਂ ਦੇਖਣੀ, ਲੇਕਿਨ ਹੋ ਸਕਦਾ ਵੀ ਚਲਦੀ ਵੀਡੀਓ ਦੇ ਵਿੱਚ ਜੇ ਕੈਮ ਕੋਈ ਗੱਡੀ ਆ ਜਾਵੇ ਤਾਂ ਫਿਰ ਸ਼ਾਇਦ ਤੁਹਾਨੂੰ ਪਤਾ ਲੱਗ ਜਾਵੇ ਰੋਡ ਹੈਗੀ। ਇਹ ਸੜਕ ਹੈ, ਇਹ ਸ਼ਿਮਲੇ ਵਾਲਾ ਹਾਈਵੇ ਹੈ। ਤੇ ਆਪਾਂ ਉਹ ਪਹਾੜ ਤੋਂ ਇੱਧਰਲੇ ਪਹਾੜ ਤੇ ਆ ਗਏ। ਤੇ ਆ ਨੀਚੇ ਆ ਜਿਵੇਂ ਖਾਈ ਦੇਖ ਰਹੇ ਤੁਸੀਂ, ਇਹ ਸਭ ਰਸਤੇ ਆਉਂਦੇ ਨੀਚੇ, ਪਿੰਡਾਂ ਦੇ ਰਾਹ ਨੇ ਸਾਰੇ। ਤੇ ਉੱਪਰ ਉਹ ਫਲੈਟ ਬਣੇ ਆ, ਇਹ ਆ ਫਲੈਟ ਜਿਹੜੇ ਦੇਖ ਰਹੇ ਹੋ, ਇਹ ਵੜੋਗਾ ਰੋਡ ਹੈ, ਇਹ ਉੱਤੋਂ ਉੱਪਰ ਰੋਡ ਆ ਵਲੋਗ। ਆ ਦੇਖੋ ਜੀ, ਇਹ ਆ ਜਿਹੜੀ ਆਪਾਂ ਨਾਨ ਰੋਡ ਹੈ ਸਿੱਧੀ, ਇਹ ਇੱਥੋਂ ਟਰੈਕਰ ਹੱਟ ਰਾਜਗੜ੍ਹ ਜਿਹੜਾ ਉਣੰਜਾ, ਬੜੂ ਸਾਹਿਬ ਤਿਹੱਤਰ, ਟਰੈਕਰ ਹੱਟ ਹਰੀਪੁਰ ਧਾਰ ਜਿਹੜਾ ਇੱਥੋਂ ਇੱਕ ਸੌ ਬਾਰਾਂ, ਫਿਰ ਨੌਣੀ ਯੂਨੀਵਰਸਿਟੀ ਤੇਈ ਕਿਲੋਮੀਟਰ, ਯਮਨਾ ਹੋਟਲ ਪੌਂਟਾ ਸਾਹਿਬ ਇੱਕ ਸੌ ਅਠਾਰਾਂ। ਤੇ ਇਸ ਤਰ੍ਹਾਂ ਹੋਰ ਜਿਹੜੇ ਲੋਕਲ ਕੁਛ ਹੋਟਲ, ਟੀ ਆਰ ਸੀ ਦੋ ਸਦਕਾ ਨਾਹਨ। ਤੇ ਇੱਥੋਂ ਆਪਾਂ ਨੀਚੇ ਮੁੜ ਜਾਣਾ ਤੇ ਆਹ ਰੋਡ ਸਿੱਧੀ ਲੰਘ ਜਾਣੀ ਨਾਨ ਨੂੰ। ਦੇਖੋ ਕਿੰਨੇ ਸੋਹਣੇ ਲੱਗਦੇ ਆ ਮਕਾਨ।
ਆਪਾਂ ਮੁੜ ਜਾਣਾ ਇੱਧਰ ਨੂੰ। ਆਹ ਰੋਡ ਸਿੱਧੀ ਚਲੀ ਗਈ ਨਾਹਨ ਨੂੰ ਉੱਪਰ ਤੋਂ, ਇਹ ਉੱਪਰ ਹੋ ਕੇ ਬੋਲੀ ਹੋ ਕੇ ਸਿੱਧੀ ਨਾਹਨ ਵੱਲ ਨੂੰ ਨਿਕਲ ਜਾਂਦੀ ਹੈ। ਆਹ ਇੱਧਰ ਐਮ ਐਮ ਯੂਨੀਵਰਸਿਟੀ ਵੱਲ, ਐਮ ਐਮ you Saluni university, Nauni, Rajgarh, ਚੈਲ, ਤੇ ਆਪਾਂ ਜਾਣਾ ਨੀਚੇ ਨੂੰ। ਤੋਂ ਦੇਹਰਾਦੂਨ ਇੱਕ ਸੌ ਸੱਤਰ ਹੈ ਜੀ, ਪਾਉਂਟਾ ਸਾਹਿਬ ਇੱਕ ਸੌ ਵੀਹ ਹੈ, ਨਾਹਨ ਪਚੱਤਰ ਹੈ। ਇਹ ਰੋਡ ਜਾਂਦੀ ਹੈ ਸਿੱਧੀ, ਇਧਰੋਂ ਕੁਮਾਰਹੱਟੀ ਤੋਂ ਆ ਰਹੀ ਹੈ, ਇਧਰੋਂ ਨਾਹਨ ਨੂੰ ਜਾ ਰਹੀ ਹੈ। ਸਵੇਰ ਦਾ ਨਿਕਲਿਆ ਸੀ, ਹੁਣ ਆਪਣੇ ਰੂਮ ਵਾਪਸ ਆਇਆ ਵਾਂ ਤੇ ਥੋੜੀ ਜਿਹੀ ਧੁੱਪ ਚੜੀ ਹੋਈ ਅੱਜ ਤੇ ਆਹ ਵਿਊ ਹੈ। ਆਹ ਨੀਚੇ ਦੇਖੋ, ਦਾਲ ਧਰੀ ਹੋਈ ਹੈ ਜੀ, ਇਹ ਮੂੰਗੀ ਤੇ ਛੋਲਿਆਂ ਦੀ। ਆਹ ਦੇਖ ਲਓ ਜਫਰਾ ਵਾਲੇ ਕੰਮ, ਕਿੰਨੀ ਦਾਲ ਨੀਚੇ ਡੋਲਤੀ, ਦਿਮਾਗ ਖਰਾਬ ਹੋ ਗਿਆ ਮੇਰਾ ਵੀ। ਆਹ ਨਾਲ ਤਿੰਨ ਅੰਡੇ ਉਬਾਲ ਲਏ ਆ, ਇਹ ਅੰਡੇ ਆਪਾਂ ਦਾਲ ਦੇ ਵਿੱਚ ਸੁੱਟ ਦੇਣੇ ਆ। ਤੇ ਦੋ ਕੇਲੇ ਮੈਂ ਖਾ ਲਏ ਆ, ਚਾਰ ਬਦਾਮ ਖਾ ਲਏ ਭਿਓ ਕੇ, ਚਾਰ ਕਾਜੂ ਖਾ ਲਏ ਆ ਤੇ ਹੁਣ ਦਾਲ ਖਾ ਲੈਣੀ ਹੈ। ਨਾ ਚਾਵਲ ਨਾ ਰੋਟੀ, ਕੁਛ ਨਹੀਂ, ਕੱਲੀ ਦਾਲ ਪੀ ਲੈਣੀ ਆਪਾਂ। ਤੇ ਹੁਣ ਥੋੜਾ ਜਿਹਾ ਫੋਨ ਚਲਾਣਾ ਆ, ਜਦ ਤੱਕ ਦਾਲ ਬਣ ਜੂਗੀ, ਫਿਰ ਆਪਾਂ ਕੰਮ ਕਰਨੇ ਆ ਆਪਣੇ। ਆਹ ਦੇਖੋ ਜੀ, ਆਹ ਚਮਚ ਦੇ ਨਾਲ ਹੀ ਆਪਾਂ, ਆਹ ਦੇਖੋ, ਨੇਪਾਲੀ ਆਖਾਂਗੇ ਲਾ ਵੀ ਲਈਦਾ। ਦੇਖੋ, ਆਹ ਦੇਖੋ, ਤੜਕਾ ਹੋ ਰਿਹਾ, ਭੁੰਨ ਰਿਹਾ, ਖੁਸ਼ਬੂ ਆਣੀ ਸ਼ੁਰੂ ਹੋ ਗਈ ਹੈ। ਲਓ ਜੀ, ਤੜਕੇ ਲਈ ਪੈ ਗਈ ਹਰੀ ਮਿਰਚ ਦੀ ਲੋੜ ਤੇ ਆਪਾਂ ਇੱਕ ਮਿਰਚ ਦੀ ਬਲੀ ਦੇਣ ਲੱਗੇ ਹਾਂ, ਕਿਉਂਕਿ ਮੈਂ ਜ਼ਿਆਦਾ ਤਿੱਖਾ ਖਾਂਦਾ ਨਹੀਂ, ਨੋਰਮਲ ਜਿਹਾ ਹੀ। ਤੇ ਆਪਾਂ ਆ ਇੱਕੋ ਮਿਰਚ ਨਾਲ ਸਾਰ ਲੈਣਾ। ਤੇ ਆ ਸਾਡਾ ਤੜਕਾ ਭੁੱਜਦਾ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਕੋਈ ਕਹਿੰਦਾ ਵੀ ਅਸੀਂ ਆਉਣਾ ਬਾਬਾ ਜੀ ਤੁਹਾਡੇ ਕੋਲ, ਵੀ ਉਹਨਾਂ ਨੂੰ ਇੱਕ ਸੇਵਾ ਲਾਉਣੀ ਆ ਆਪਾਂ ਵੀ ਇੱਕ ਤਾਂ ਕੜਾਹੀ 'ਚ ਹੀ ਕੋਈ ਲੈ ਕੇ ਆਇਓ ਫਰਾਈ, ਕੋਈ ਇਹੋ ਜਿਹਾ ਭਾਂਡਾ ਜਿਹਾ ਜਿਹੜਾ ਇਹਦੇ ਉੱਪਰ ਆ ਜਾਵੇ। ਮੱਕੀ ਜ਼ਰੂਰੀ ਨਹੀਂ ਵੀ ਉਹ ਹੀ ਚਾਹੀਦਾ ਇੰਡਕਸ਼ਨ ਲਈ, ਜਿਹੜੇ ਮਰਜ਼ੀ ਸਟੀਲ ਦਾ ਹੋਵੇ, ਐਲੂਮੀਨੀਅਮ ਦਾ ਹੋਵੇ, ਲੋਹੇ ਦਾ ਹੋਵੇ, ਜਿਹੜਾ ਮਰਜ਼ੀ ਹੋਵੇ ਚੱਲੂਗਾ। ਬਸ ਭਾਂਡਾ ਨੀਚੋਂ ਫਲੈਟ ਹੋਣਾ ਚਾਹੀਦਾ। ਤੇ ਇੱਕ ਆਹ ਭਾਂਡਾ ਲੈ ਕੇ ਆਇਓ, ਦੋ ਪਲੇਟਾਂ, ਦੋ ਕੌਲੀਆਂ, ਦੋ ਗਲਾਸ ਤੇ ਦੋ ਚਮਚ ਤੇ ਇੱਕ ਕੜਛੀ, ਆਹ ਪੇਟਾ ਲੈ ਕੇ ਆਇਓ, ਠੀਕ ਹੈ ਜੀ, ਜਿੰਨੇ ਵੀ ਆਉਣਾ। ਪਿਆਜ਼ ਟਮਾਟਰ ਕੱਟ ਲਏ ਆ, ਅੰਡੇ ਛਿੱਲ ਲਏ ਆ, ਦਾਲ ਉਬਲਣ ਡਈ ਆ। ਤੇ ਜਦ ਤੱਕ ਤੁਹਾਨੂੰ ਆਪਾਂ ਬਾਹਰ ਦਾ ਨਜ਼ਾਰਾ ਦਿਖਾ ਦਈਏ ਫਿਰ। रात का नज़ारा अलग होता है, सुबह का नज़ारा अलग होता है और दोपहर का अलग होता है। ਲੋ ਜੀ, ਆਹ ਦੇਖੋ, ਛੋਟੇ ਹੁੰਦੇ ਨਾ ਜਾਂਦੇ ਸੀ ਅਨੰਦਪੁਰ ਸਾਹਿਬ ਤੇ ਕਹਿਣਾ ਉਹ ਨੈਣਾ ਦੇਵੀ ਦੀਆਂ ਲਾਈਟਾਂ ਦੇਖ ਲਓ। ਫਿਰ ਅੱਜ ਕਿਉਂ ਜੀ ਕਰਦਾ ਨਾ ਜਗਮਗ ਸਾਡਾ ਸ਼ਹਿਰ ਰਾਤ ਨੂੰ ਫਿਰ। ਹੁਣ ਦੇਖੋ ਜੀ, ਇੱਧਰ ਵੀ ਦੇਖੋ, ठाकुर की हवेली पे अंधेरा है और शहर में जगमग, ये ठाकुर कभी सहन नहीं करेगा। ਦੇਖੋ ਜੀ ਦੇਖੋ, ਇਹ ਆ ਜਿਹੜੀ ਲਾਈਟ ਹੈ ਨਾ, ਆਹ ਵਾਲੀ ਲਾਈਟ, ਇੱਕ ਰੈਸਟੋਰੈਂਟ ਆ ਬੜਾ ਵਧੀਆ, ਐਨ ਹਵਾ ਦੇ ਉੱਪਰ ਬਣਿਆ, ਮੱਕੀ ਪੌੜੀਆਂ ਚੜ੍ਹ ਕੇ ਉੱਪਰ ਨੂੰ, ਬੜਾ ਸੋਹਣਾ। ਆ ਦੇਖੋ ਜੀ, ਜਗਮਗ ਕਰਦੀਆਂ ਲਾਈਟਾਂ, ਜਿਵੇਂ ਐ ਲੱਗਦਾ ਜੀ ਦੀਵਾਲੀ ਦਾ ਸੀਨ, ਲੜੀਆਂ ਲੱਗੀਆਂ ਹੁੰਦੀਆਂ ਦੀਵਾਲੀ ਦੀਆਂ। ਕਿਉਂ ਜੀ? ਆਹ ਦੇਖੋ ਕਿੱਥੇ ਕਿੱਥੇ ਪਹਾੜਾਂ ਦੇ ਵਿੱਚ ਕੁਦਰਤ ਨੇ ਹਨਾ, ਕਿੰਨੀ ਉੱਚੀ ਪਹਾੜਾਂ ਤੱਕ ਲੋਕ ਕਿੱਦਾਂ ਚੜ੍ਹਦੇ ਆ, ਕਿੱਦਾਂ ਰਹਿੰਦੇ ਆ। ਬਹੁਤ ਰਸਤੇ ਇੱਦਾਂ ਦੇ ਜਿਹੜੇ ਪੈਦਲ ਚੜ੍ਹਨੇ ਪੈਂਦੇ ਆ ਤੇ ਉਹ ਚੜ੍ਹਦੇ ਨੇ ਵਿਚਾਰੇ। ਇੱਧਰ ਸੁਰਿੰਦਰ ਕੀ ਕਰ ਰਿਹਾ, ਜਿਹਨੇ ਰਾਤ ਨੂੰ ਛੱਲੀਆਂ ਖਵਾਈਆਂ ਸੀ। ਓ ਸੁਰਿੰਦਰ, क्या कर रहे हो?
बैठे हैं सर।
कौन सी दाल बना रहे हो?
मलका।
मलका मसर। मलका मसर ही खाते हो बस?
क्या खाऊं, जल्दी यही पकता है, जल्दी यही पकता है।
हैं? अच्छा, जल्दी यही पकता है। <laughs> और साथ में क्या बनाया?
<laughs> चावल बनेंगे।
चावल।
फुलके खाने हैं आपने?
फुलके बनाए?
मैं बनाऊंगा फिर, मैं अभी आटा गूंद के।
अगर तुमने अपने लिए बनाने तो बनाना, मैंने स्पेशल नहीं बनवाने।
नहीं, मैं बना दूंगा अभी, दो दो फुलके बनाऊंगा मैं।
अगर बनाओगे तो एक मेरा बनाना, अगर स्पेशल बनाना मेरे लिए फिर नहीं बनाना।
ठीक है। ना ना, बना दूंगा मैं एक फुलका।
ਠੀਕ ਹੈ।
Okay sir.
ਲੋ ਜੀ, ਇੱਕ ਵਾਰੀ ਫਿਰ ਦੇਖੋ ਲਾਈਟਾਂ, ਯਾਦ ਆ ਗਿਆ ਕੁਛ? ਛੋਟੇ ਹੁੰਦੇ ਜਦੋਂ ਜਾਂਦੇ ਸੀ ਅਨੰਦਪੁਰ ਸਾਹਿਬ, ਕਹਿੰਦੇ ਸੀ ਉਹ ਨੈਣਾ ਦੇਵੀ ਦੀਆਂ ਲਾਈਟਾਂ ਜਗਦੀਆਂ ਹਨਾ। ਤੇ ਆ ਦੇਖੋ, ਅੱਜ ਉਹਨਾਂ ਲਾਈਟਾਂ ਦੇ ਵਿੱਚ ਪੱਕੇ ਆ ਕੇ ਬਹਿ ਗਏ ਆ। ਦੇਖੋ ਜੀ, ਤੇ ਇੱਥੇ ਰਾਤ ਨੂੰ ਇੱਕ ਖਤਰਾ ਵੀ, ਰਾਤ ਨੂੰ ਬਾਹਰ ਨਾ ਨਿਕਲੇ। ਰਾਤ ਨੂੰ ਚੀਤੇ, ਤੇਂਦੂਏ ਇਹ ਸੜਕਾਂ ਤੇ ਸ਼ਰੇਆਮ ਘੁੰਮਦੇ ਆ, ਕਿਉਂਕਿ ਦਿਨੇ ਅਸੀਂ ਹੁੰਨੇ ਆ ਤੇ ਰਾਤ ਨੂੰ ਉਹ ਹੁੰਦੇ ਆ। ਤੇ ਦੇਖੀਏ ਵੀ ਹੁਣ ਸਾਡੀ ਦਾਲ ਦੂਲ ਦਾ ਕੀ ਹਿਸਾਬ ਕਿਤਾਬ। ਦਾਲ ਬਣ ਗਈ ਹੈ ਤੇ ਨਾਲ ਆ ਬੰਦ ਜੇ ਹੈਗੇ ਆ ਮਿੱਠੇ ਜਿਹੇ, ਇਹ ਆਪਾਂ ਖਾ ਲੈਣੇ ਆ। ਦੋਸਤੋ, ਅਗਰ ਤੁਹਾਨੂੰ ਇਹ ਵਲੋਗ ਚੰਗਾ ਲੱਗਿਆ ਤਾਂ ਇਹਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੰਸਟਾਗ੍ਰਾਮ ਤੇ ਫੋਲੋ ਕਰ ਦਿਓ, ਫੇਸਬੁੱਕ ਤੇ ਲਾਈਕ ਕਰ ਦਿਓ। ਫਿਰ ਮਿਲਦੇ ਹਾਂ ਨਵੇਂ ਵਲੋਗ ਨਾਲ।